ਬਾਈ ਥੋੜਾ ਸਾਈਡ ਹੋ ਚੁੱਕਾ।
ਅੱਜ ਤਾਂ ਜੀ ਚੱਪਲਾਂ ਨੂੰ ਕਸੀਆਂ ਪੰਗਾਂ ਜੀ, ਉਹ ਵੀ ਨੜੀਆਂ ਜਾਂਦੀਆਂ।
ਰਾਜਾ ਵਾਂਗੂ ਜ਼ਿੰਦਗੀ ਜਿਉਣ ਵਾਲਾ ਬੰਦਾ ਅੱਜ ਸਲਰੀ ਵੱਢ ਬਣਿਆ ਫਿਰਦਾ।
ਉਦੋਂ ਸੀ ਵਾਲ ਖੜੇ ਹੁੰਦੇ ਸੀ, ਅੱਜ ਹੀ ਦਿਖਦੇ ਨਹੀਂ। ਇਹ ਨਹੀਂ
ਤੁਸੀਂ ਆਸ਼ਕੀ ਪਿੱਛੇ ਲੋਨ ਦੇ ਪੈਸੇ ਖਾ ਗਏ, ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡੀ ਆਸ਼ਕੀ ਨੂੰ ਸਲਾਮ। ਉਹ ਥਾਵਾਂ ਨਾ ਭੁੱਲੀਆਂ, ਉਹ ਰਾਵਾਂ ਨਾ ਭੁੱਲੀਆਂ, ਜਿੱਥੇ ਟੱਕਰੀ ਤੂੰ ਵੈਰਨੇ। ਅੱਜ ਕੱਲ ਮੈਨੂੰ ਆਖਦੀ ਏ ਮਾੜਾ ਤੇ ਕਦੇ ਚੁੰਮਦੀ ਸੀ ਮੇਰਾ ਮੂੰਹ ਵੈਰਨੇ।
ਪਰ ਉਹ ਇੰਨਾ ਮੇਰੇ ਨਾਲ ਗੱਲਾਂ ਬਹੁਤ ਮਿੱਠੀਆਂ ਕਰਦੀ। ਉਹ ਗੱਲਾਂ ਤਾਂ ਇੰਨੀਆਂ ਕੁ ਮਿੱਠੀਆਂ ਕਰਦੀ ਸੀ ਕਿ ਮੇਰੀਆਂ ਤਾਂ ਜੀ ਜਾੜਾਂ ਵੀ ਗਲ ਗਈਆਂ।
ਕਰਦੀ। ਸਤਿ ਸ੍ਰੀ ਅਕਾਲ, ਆਦਾਬ, ਮੈਂ ਤੁਹਾਡਾ ਆਪਣਾ Ittefaq ਲੈ ਕੇ ਆ ਚੁੱਕਾ ਸ਼ੋਅ ਪਿੰਡਾਂ ਵਾਲੇ ਕਲਾਕਾਰ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਮਹਾਨ ਉਹ ਹਸਤੀ ਜਿਨ੍ਹਾਂ ਨੇ ਆਸ਼ਕੀ ਦੇ ਕਿੱਸੇ ਸੁਣ ਕੇ ਤੁਸੀਂ ਵੀ ਹੱਸੋਗੇ, ਗਾਓਗੇ, ਮੁਸਕਰਾਓਗੇ। ਨਾਮ ਹੈ ਆਕਾਸ਼ਦੀਪ ਸਿੰਘ। ਚਲੋ ਚੱਲਦੇ ਹਾਂ ਇਹਨਾਂ ਦੇ ਵੱਲ। ਸਤਿ ਸ੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਅਸੀਂ ਸੁਣਿਆ ਸੀ ਜੋ ਤੁਹਾਡੀ ਉਹ ਕਹਾਣੀ ਸਕੂਲ ਟਾਈਮ ਦੇ ਜਿਹੜਾ ਇਸ਼ਕ ਬਾਰੇ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹ ਜੀ, ਤੁਸੀਂ ਕਿਹੜਾ ਦੁੱਖ ਦੇ ਤੇ ਹੱਥ ਰੱਖਤਾ ਜੀ।
ਨਹੀਂ ਨਹੀਂ, ਫਿਰ ਵੀ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਆਸ਼ਕੀ ਦੇ ਵਿੱਚ ਤੁਸੀਂ ਕੀ ਕੀ ਗਵਾਇਆ?
ਅਸੀਂ ਆਸ਼ਕੀ ਦੇ ਵਿੱਚ ਆਹ ਵੇਖ ਲਓ ਬਈ ਵਧੀਆ ਕੱਪੜੇ ਪਾਏ ਹੁੰਦੇ ਸੀਗੇ ਜੀ, 10-10 ਹਜ਼ਾਰ ਵਾਲੇ ਬੂਟ ਹੁੰਦੇ ਸੀ। ਅੱਜ ਤਾਂ ਜੀ ਚੱਪਲਾਂ ਨੂੰ ਕਸੀਆਂ ਕਸੀਆਂ ਪੰਗਾਂ ਜੀ, ਲੈਂਡ ਉਹ ਵੀ ਨੜੀਆਂ ਜਾਂਦੀਆਂ ਜੀ।
ਲੋ ਇੱਕ ਟਾਈਮ ਦੇ ਵੇਖੋ, ਕਿਸੇ ਇੱਕ ਟਾਈਮ ਦੇ ਵਿੱਚ ਰਾਜਾ ਵਾਂਗੂ ਜ਼ਿੰਦਗੀ ਜਿਉਣ ਵਾਲਾ ਬੰਦਾ ਅੱਜ ਸਲਰੀ ਵੱਢ ਬਣਿਆ ਫਿਰਦਾ। ਦੇਖੋ ਆਸ਼ਕੀ ਦੇ ਕਿੱਸੇ।
ਇਹ ਤਾਂ ਜੀ ਹੈਗਾ ਹੀ ਆ ਜੀ, ਤੁਹਾਨੂੰ ਵੀ ਪਤਾ ਹੀ ਹੈ ਜੀ। ਹੁਣ ਤਾਂ ਜੀ ਉਦੋਂ ਸੀ ਵਾਲ ਖੜੇ ਹੁੰਦੇ ਸੀ, ਅੱਜ ਹੀ ਦਿਖਦੇ ਨਹੀਂ।
ਨਹੀਂ ਨਹੀਂ, ਹੁਣ ਫਿਰ ਤੁਸੀਂ ਕਦੇ, ਮੈਂ ਸੁਣਿਆ ਆਸ਼ਕੀ ਦੇ ਵਿੱਚ ਲੋਕ ਸ਼ਾਇਰ ਬਣ ਜਾਂਦੇ, ਤੁਸੀਂ ਕੋਈ ਸ਼ਾਇਰ ਵਗੈਰਾ ਜੁੜਿਆ?
ਨਹੀਂ ਜੀ, ਅਸੀਂ ਤਾਂ ਨਹੀਂ ਕੋਈ ਸ਼ਹਿਰ ਵਗੈਰਾ ਕੋਈ ਜੋੜਿਆ ਜੀ। ਸਾਡੇ ਤਾਂ ਇੱਧਰ ਮੱਤ ਹੀ ਨਹੀਂ ਹੋਈ ਜੀ, ਮੱਤ ਤਾਂ ਇਹ ਸਾਰੀ ਆਸ਼ਕੀ ਨੇ ਮਾਰਤੀ।
ਅੱਛਾ ਜੀ, ਤੁਹਾਡੀ ਆ ਕਮਾਲ। ਨਹੀਂ ਕੋਈ ਕਿੱਸਾ ਹੋਵੇ ਜੋ ਕੋਈ ਸਕੂਲ ਟਾਈਮ ਦੇ ਵਿੱਚ ਮਿਲੇ, ਕੋਈ ਪ੍ਰੈਕਟੀਕਲ ਵਗੈਰਾ ਦਿੱਤੀ ਹੋਵੇ, ਹੁੰਦਾ ਹੀ ਆ ਜਵਾ, ਅਕਸਰ ਹੀ ਹੁੰਦਾ ਰਹਿੰਦਾ।
ਇਹ ਤੁਹਾਨੂੰ ਮੈਂ ਦੱਸਣ ਜਾ ਰਿਹਾ ਹਾਂ ਜੀ, ਚੱਲ ਜੇ ਤੁਸੀਂ ਕਹਿ ਹੀ ਦਿੱਤਾ ਜੀ।
ਹਾਂਜੀ ਹਾਂਜੀ, ਦੱਸੋ, ਆਪਾਂ ਲੁਕਾਉਣਾ ਕੁਛ ਨਹੀਂ ਕਿਸ ਤੋਂ।
ਮੇਰੇ ਡੈਡੀ ਨੇ ਲਾਉਣ ਚੱਕਿਆ ਸੀਗਾ ਜੀ।
ਅੱਛਾ ਹਾਂਜੀ, ਲੋਨ ਚੱਕਿਆ।
ਉਹਦੇ ਹੀ ਪੈਸੇ ਮੈਂ ਚੋਰੀ ਚੋਰੀ ਕੱਢ ਕੇ ਘਰੋਂ ਲੈ ਜਾਂਦਾ ਸੀ ਸਹੇਲੀ ਨੂੰ ਵਿਖਾਉਣ ਵਾਸਤੇ।
ਉਹ ਤੁਸੀਂ ਆਸ਼ਕੀ ਪਿੱਛੇ ਲੋਨ ਦੇ ਪੈਸੇ ਖਾ ਗਏ, ਕਿਆ ਬਾਤ ਹੈ, ਕਿਆ ਬਾਤ ਹੈ।
ਬਸ ਹੁਣ ਉਦੋਂ ਅੱਗੇ ਤੁਹਾਨੂੰ ਕੀ ਦੱਸੀਏ, ਤੁਹਾਨੂੰ ਦੱਸ ਦਿੱਤਾ ਜੀ, ਚੱਪਲਾਂ ਤੱਕ ਵੀ ਕੰਮ ਖਰਾਬ ਹੋ ਗਿਆ ਜੀ।
ਨਹੀਂ ਨਹੀਂ, ਮੈਂ ਤਾਂ ਸੁਣਿਆ ਸੀ ਲੋਕ ਆਸ਼ਕੀ ਦੇ ਵਿੱਚ ਦਿਲ ਦਿੰਦੇ ਆ, ਬਾਈ ਨੇ ਲੋਨ ਦੇ ਪੈਸੇ ਚੱਕ ਪ੍ਰੈਕਟੀਕਲ ਦਿੱਤੀ। ਵੇਖੋ ਕਿਆ ਬਾਤ ਹੈ, ਕਿਆ ਬਾਤ, ਤੁਹਾਡੀ ਆਸ਼ਕੀ ਨੂੰ ਸਲਾਮ ਹੈ ਸਰ।
ਪ੍ਰੈਕਟੀਕਲ ਤੋਂ ਤਾਂ ਜੀ ਮੈਂ ਆਪਦੇ ਵਾਸਤੇ ਲਈ ਸੀਗੀ, ਘਰਦਿਆਂ ਨੇ ਲੈ ਕੇ ਦਿੱਤੀ ਸੀਗੀ ਜੀ।
ਅੱਛਾ ਹਾਂਜੀ ਹਾਂਜੀ ਹਾਂਜੀ
ਉਹਦਾ ਕੋਈ ਨਹੀਂ ਸੀ ਆਈ। ਉਹ ਤਾਂ ਜੀ ਮੇਰੀ ਸਹੇਲੀ ਕਹਿੰਦੀਆਂ ਕਰਕੇ ਵੀ ਪ੍ਰੈਕਟੀਕਲ ਵੀ ਮੇਰੇ ਕੋਲ ਹੈ ਨਹੀਂ ਗੀ, ਵੀ ਮੈਂ ਚੈੱਕ ਕਰਾਉਣੀ ਸੀਗੀ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹ ਹੈ ਨਹੀਂ ਤਾਂ ਬਸ ਤੂੰ ਅੱਜ ਤੂੰ ਬਣੀ ਤਾਂ ਵੈਸੇ ਮੇਰੀ ਵੀ ਨਹੀਂ, ਤੂੰ ਮੇਰੀ ਵਿਖਾ ਦੇ, ਕੋਈ ਗੱਲ ਨਹੀਂ।
ਅੱਛਾ ਜੀ, ਲੈ ਲਓ ਆ ਸੁਣੋ ਤੁਸੀਂ, ਰਾਂਝੇ ਨੇ 12 ਸਾਲ ਮੱਝਾਂ ਚਾਰੀਆਂ ਤੇ ਬਾਈ ਨੇ ਘਰ ਦੇ ਹੀ ਚਾਰਤੀ ਆਸ਼ਕੀ ਪਿੱਛੇ, ਕਿਆ ਬਾਤ।
ਤੇ ਛਿੱਤਰ ਸਗਾਂ ਦੀ ਮੇਰੇ ਪੈ ਗਈ ਜੀ ਉਹਦੇ ਪਿੱਛੇ।
ਹੋਰ ਤੁਸੀਂ ਮੈਨੂੰ ਦੱਸੋ, ਕੋਈ ਤੁਹਾਡੇ ਗਮ ਦੇ ਵਿੱਚ ਕੋਈ ਗੀਤ ਗਾਇਆ ਹੋਵੇ, ਹੁਣ ਯਾਦ ਕਰਦੀ ਹੋ?
ਨਹੀਂ, ਯਾਦ ਤਾਂ ਕੌਣ ਕਰਦਾ ਕਿਸੇ ਨੂੰ ਜੀ, ਮੈਂ ਤਾਂ ਗਮ ਚ ਵਾਲ ਵੀ ਕਟਾਤੇ ਸੀਗੇ ਜੀ, ਉਸ ਤਰ੍ਹਾਂ ਲੱਗ ਗਿਆ ਸੀ ਜਮਾਂ ਜੀ, ਬਸ ਤਲੀ ਵਰਗਾ ਸਿਰ ਕਢਾਤਾ ਸੀ ਕਿ ਵੀ।
ਅੱਛਾ ਅੱਛਾ, ਲੈ ਦੇਖੋ ਅੱਜ ਦੇ ਮਸ਼ਹੂਰ ਆਸ਼ਕਾਂ ਦੀ ਕਹਾਣੀ, ਬੇਦਰਦ ਕਿੱਸੇ ਵੇਖੋ। ਆਸ਼ਕੀ ਪਿੱਛੇ ਸਿਰ ਗੰਜਾ ਕਰਾਇਆ, ਲੋਕੀ ਧੌਣਾਂ ਲਵਾਉਂਦੇ ਆ, ਬਾਈ ਨੇ ਵਾਲ ਲਵਾਤੇ। ਕਿਆ ਯਾਰ, ਸਲਾਮ ਇਹਨਾਂ ਦੀ ਆਸ਼ਕੀ ਨੂੰ। ਨਹੀਂ ਤੁਸੀਂ ਦੱਸੋ ਜੀ, ਤੁਹਾਨੂੰ ਆਸ਼ਕੀ ਦੇ ਵਿੱਚੋਂ ਕੀ ਮਿਲਿਆ ਫਿਰ, ਹਾਸਲ ਕੀ ਹੋਇਆ?
ਬਸ ਸਾਡੇ ਤਾਂ ਕੁਛ ਨਹੀਂ, ਕਿਸਮਤ ਹੀ ਮਾੜੀ ਆ ਜੀ
ਅੱਛਾ, ਉਹ ਬੇਵਫਾ ਨਿਕਲੀ।
ਜਮਾਂ ਜੀ।
ਅੱਛਾ, ਕੱਲੀ ਬੇਵਫਾ ਨਿਕਲੀ ਕਿ ਕਿਸੇ ਨਾਲ ਨਿਕਲੀ?
ਉਹੀ ਮੇਰੀ ਤਾਂ ਇਕੱਲੀ ਕਿਸਮਤ ਹੀ ਮਾੜੀ ਨਿਕਲ ਗਈ, ਉਹੀ ਕਿਸੇ ਨਾਲ ਨਿਕਲ ਗਈ
ਉਹ ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਬਾਈ ਦੀ ਹੀਰ ਖੇੜਿਆਂ ਦੀ ਨਿਕਲੀ ਤੇ ਫਿਰ ਆਖਰ ਦੇ ਵਿੱਚ ਆ ਕੇ ਕਿਸੇ ਹੋਰ ਨਾਲ ਨਿਕਲੀ, ਕਿਆ ਬਾਤ ਹੈ। ਪਰ ਤੁਸੀਂ ਕੁਝ ਲਿਖਿਆ ਹੋਵੇ ਉਹਦੇ ਬਾਰੇ?
ਜਮਾਂ ਹੀ ਆ ਜੀ। ਨਹੀਂ, ਲਿਖਿਆ ਤਾਂ ਕੁਛ ਨਹੀਂ।
ਨਹੀਂ, ਤੁਸੀਂ ਅਕਸਰ ਸੁਣਿਆ ਹੋਊਗਾ, ਧੋਖੇਬਾਜ਼ ਨੇ ਮਸ਼ੂਕਾਂ ਅੱਜ ਕੱਲ੍ਹ ਦੀਆਂ, ਕਰੋ ਨਾ ਪਿਆਰ ਮਿੱਤਰੋ, ਉਹ ਵੀ ਨਹੀਂ ਸੁਣਿਆ?
ਨਹੀਂ, ਮੈਂ ਤਾਂ ਕਲਮਾਂ ਸਾਰੀਆਂ ਕਾਪੀਆਂ ਹੀ ਛੱਡ ਤੀਆਂ, ਉਹਦੇ ਬਾਅਦ ਪੜ੍ਹਨ ਨਹੀਂ ਲੱਗਿਆ ਜੀ।
ਅੱਛਾ, ਤੁਸੀਂ ਮਤਲਬ ਆਸ਼ਿਕ ਲੋਕਾਂ ਨੇ ਆਸ਼ਕੀ ਚ ਮੱਝਾਂ ਚਾਰੀਆਂ, ਤੁਸੀਂ ਕਾਪੀਆਂ ਹੀ ਚਾਰੀਆਂ।
ਮੈਂ ਤਾਂ ਇੱਥੋਂ ਤੱਕ ਆ ਗਿਆ ਵੀ ਕੋਈ ਕੁੜੀ ਹੋਰ ਵੀ ਪਸੰਦ ਨਾ ਕਰ ਲੈ, ਵਾਲ ਕਟਾ ਦਿਓ ਜੀ, ਵਾਲਾਂ ਦੇ ਬਾਹਲੀਆਂ ਬਾਹਲੀਆਂ ਮਾਰਦੀਆਂ ਜੀ।
ਵਾਹ ਜੀ ਵਾਹ, ਬਾਈ ਦੇ ਹੇਅਰ ਸਟਾਈਲ ਤੇ ਕੁੜੀ ਕੱਲੀ ਕੱਲੀ ਕੁੜੀ ਮਰਦੀ ਸੀ, ਬਾਈ ਨੇ ਆਸ਼ਕੀ ਦੇ ਵਿੱਚ ਵਾਲ ਕਟਾ ਦਿੱਤੇ। ਕਿਆ ਬਾਤ ਹੈ, ਕਿਆ ਬਾਤ ਹੈ। ਨਹੀਂ, ਮੈਨੂੰ ਇੱਕ ਗੱਲ ਦੱਸੋ, ਕਦੇ ਉਹਦੀ ਯਾਦ ਨਹੀਂ ਆਈ?
ਨਹੀਂ, ਯਾਦ ਉਹਦੀ ਤਾਂ ਨਹੀਂ ਆਈ।
ਹਾਂਜੀ।
ਬਸ ਜਿਹੜੇ ਜਿੱਥੇ ਅਸੀਂ ਪੜ੍ਹਦੇ ਹੁੰਦੇ ਸੀ ਉੱਥੋਂ ਕਦੇ ਕਦੇ ਯਾਦ ਆ ਜਾਂਦੀ, ਉਹ ਵੀ ਲੰਘਦੇ ਟੱਪਦੇ ਨੇ, ਕਿਉਂਕਿ ਹੁਣ ਰੇਹੜੇ ਤੇ ਹੁੰਦੇ, ਪਹਿਲਾਂ ਗੱਡੀ ਤੇ ਹੁੰਦੇ ਸੀਗੇ ਨਾ ਜੀ।
ਅੱਛਾ, ਉਹ ਥਾਵਾਂ ਨਾ ਭੁੱਲੀਆਂ, ਉਹ ਰਾਵਾਂ ਨਾ ਭੁੱਲੀਆਂ, ਜਿੱਥੇ ਟੱਕਰੀ ਤੂੰ ਵੈਰਨੇ, ਅੱਜ ਕੱਲ ਮੈਨੂੰ ਆਖਦੀ ਏ ਮਾੜਾ ਤੇ ਕਦੇ ਚੁੰਮਦੀ ਸੀ ਮੇਰਾ ਮੂੰਹ ਵੈਰਨੇ। ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਮੈਨੂੰ ਇਹ ਗੱਲ ਦੱਸੋ, ਤੁਸੀਂ ਕੁਝ ਲੈ ਕੇ ਦਿੱਤਾ ਆਸ਼ਿਕ, ਜਿਵੇਂ ਛੱਲੇ ਮੁੰਦੀਆਂ ਵਗੈਰਾ ਲੈ ਕੇ ਦਿੰਦੇ, ਸੁਣ ਜੋ ਕਿੱਸਾ ਹੋਵੇ?
ਨਹੀਂ।
ਪਿਆਰ ਦੀ ਵੇਖੋ ਪਹਿਲੀ ਪਹਿਲੀ ਤੰਦ ਜਦੋਂ ਜੁੜਦੀ ਆ, ਆਸ਼ਿਕ ਰੂਹਾਂ ਨਾਲ ਛੱਲੇ ਮੁੰਦੀਆਂ, ਬਾਈ ਨੇ ਪ੍ਰੈਕਟੀਕਲ ਵਟਾਈ। ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਇਹ ਹੁਣ ਉਹ ਕਿੱਥੇ ਆ, ਅੱਜ ਕੱਲ ਮਹਿਸੂਸ ਕਰਦੀ ਆ?
ਅੱਜ ਕੱਲ੍ਹ ਤਾਂ ਕੀ ਪਤਾ ਕਿੱਥੇ ਮਹਿਸੂਸ ਕਰਦੇ ਕਿ ਨਹੀਂ, ਕੌਣ ਕਿਸੇ ਨੂੰ ਯਾਦ ਕਰਦਾ ਜੀ। ਪਰ ਤੁਹਾਨੂੰ ਦੱਸਿਆ ਨਾ, ਇਹ ਮੇਰੀ ਕਿਸਮਤ ਮਾੜੀ ਨਿਕਲ ਗਈ ਜੀ, ਉਹ ਹੀ ਕਿਸੇ ਨਾਲ ਨਿਕਲ ਗਈ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਬਾਈ ਟੁੱਟੇ ਹੋਏ ਸ਼ਹਿਰਾਂ ਨੂੰ ਜੋੜਦਾ ਤੇ ਦਿਲ ਵੇਖੋ ਕਿਵੇਂ ਅੱਜ ਕੱਲ ਤੋੜਦਾ। ਤੁਹਾਨੂੰ ਕੋਈ ਮਤਲਬ ਜਿਵੇਂ ਆਸ਼ਿਕਾਂ ਦੇ ਵਿੱਚ ਕੁਝ ਗੱਲਾਂ ਹੁੰਦੀਆਂ ਪਿਆਰ ਮੁਹੱਬਤ ਦੀਆਂ, ਕੋਈ ਤੁਹਾਡੇ ਚ ਹੋਈਆਂ?
ਨਹੀਂ, ਸਾਡੇ ਤਾਂ ਕੋਈ ਨਹੀਂ ਇਹੋ ਜਿਹੀ ਹੋਈ, ਪਰ ਉਹ ਇੰਨਾ ਮੇਰੇ ਨਾਲ ਗੱਲਾਂ ਬਹੁਤ ਮਿੱਠੀਆਂ ਕਰਦੀ ਸੀ।
ਨਹੀਂ, ਮੈਨੂੰ ਦੱਸ ਸਕਦੇ ਹੋ ਕਿਹੋ ਜਿਹੀਆਂ ਮਿੱਠੀਆਂ ਗੱਲਾਂ ਕਰਦੀ?
ਉਹ ਗੱਲਾਂ ਤਾਂ ਇੰਨੀਆਂ ਕੁ ਮਿੱਠੀਆਂ ਕਰਦੀ ਸੀ ਕਿ ਮੇਰੀਆਂ ਤਾਂ ਜੀ ਜਾੜਾਂ ਵੀ ਗਲ ਗਈਆਂ।
ਲਓ ਵੇਖੋ, ਬਾਈ ਨੇ ਇੰਨੀਆਂ ਮਿੱਠੀਆਂ ਗੱਲਾਂ ਕੀਤੀਆਂ ਕਿ ਜੜ੍ਹਾਂ ਨੂੰ ਕੀੜਾ ਲੱਗ ਗਿਆ, ਕਿ ਜੜ੍ਹਾਂ ਗਲ ਗਈਆਂ। ਹੋਰ ਜਿਵੇਂ ਆਸ਼ਿਕ ਤਾਂ ਗੱਲਾਂ ਦੇ ਤਾਰੇ ਲਾ ਲਿਆਉਂਦੇ ਆ, ਤੁਸੀਂ ਨਹੀਂ ਕੋਈ ਲਾਇਆ?
ਨਹੀਂ, ਮੈਂ ਤੁਹਾਨੂੰ ਐਂ ਕਹਿਣਾ ਵੀ ਕੇਰਾਂ ਵੀ ਕਹਿੰਦੇ ਹੁੰਦੇ ਵੀ ਰੱਬ ਵੀ ਕਿਸੇ ਦਾ ਰੱਬ, ਮੈਂ ਕਿਹਾ ਭਲਾ ਕੁਛ ਵੀ ਹੋਵੇ ਜੀ, ਆਪਾਂ ਰੱਬ ਨੂੰ ਵੀ ਫੜ ਕੇ ਗਲ ਤੋਂ ਬਾਲਾਂਗੇ।
ਅੱਛਾ, ਬਾਈ ਕਹਿੰਦੇ ਰੱਬ ਦੇ ਵਿੱਚੋਂ ਰੱਬ ਦਿਖਦਾ, ਹੁਣ ਗੱਲਾਂ ਵਿੱਚ ਤਾਂ ਕੱਲਾ ਟੱਬ ਦਿਖਦਾ। ਨਹੀਂ ਮਤਲਬ ਬਾਈ ਤੁਸੀਂ ਕੋਈ ਲਾਇਆ ਨਹੀਂ ਕੋਈ ਗੱਲਾਂ, ਕੋਈ ਤਾਰੇ ਚੰਦ ਲਾ ਲੈਂਦੇ ਨਹੀਂ ਉਹਦੇ ਕੰਨਾਂ ਕੁੰਨਾਂ 'ਚ ਪਾਈ ਲਾ ਲੈਂਦੇ?
ਨਾ ਨਾ, ਮੈਂ ਤੁਹਾਨੂੰ ਕੁਛ ਨਹੀਂ ਕਿਹਾ ਜੀ, ਮੈਂ ਤੁਹਾਨੂੰ ਐਂ ਕਿਹਾ ਵੀ ਰੱਬ ਨਹੀਂ ਕਿਤੇ ਭੱਜਦਾ ਜੀ, ਪਰ ਤੂੰ ਨਾ ਕਿਸੇ ਨਾਲ ਭੱਜੀ, ਉਹ ਵਾਕਈ ਕਿਸੇ ਨਾਲ ਭੱਜ ਗਈ।
ਅੱਛਾ, ਇੰਨੀ ਬੇਵਫਾ ਨਿਕਲੀ ਰਾਣੀ ਮੇਰੀ, ਕਹਿੰਦਾ ਇਸ ਤੋਂ ਬਾਅਦ ਨਾ ਕੋਈ ਜੁੜੀ ਕਹਾਣੀ ਮੇਰੀ ਹੈ।
ਉਹ ਰੱਬ ਨੇ ਤਾਂ ਬਸ ਜੇ ਮੈਂ ਕਹਤਾ ਸੀ ਵੀ ਰੱਬ ਵੀ ਆਪਣੇ ਵਾਲੀ ਹੈ, ਕਿਤੇ ਨਹੀਂ ਜਾਂਦਾ ਜੀ, ਵੀ ਤੂੰ ਵੀ ਰੱਬ ਨਹੀਂ ਆਪਣੇ ਤੋਂ ਭੱਜਦਾ, ਪਰ ਉਹੀ ਕਿਸੇ ਨਾਲ ਭੱਜ ਗਈ।
ਹਾਂਜੀ
ਕੀ ਕਰਕੇ ਮੈਂ ਰੱਬ ਨੂੰ ਪੁੱਛਿਆ ਜੀ, ਮੈਂ ਤੂੰ ਆਹ ਕੀ ਕਰਤਾ?
ਹਾਂਜੀ।
ਕਹਿੰਦਾ ਮੈਂ ਨੀ ਕੀਤਾ, ਸਾਰਾ ਕੁਝ ਉਹਨੇ ਕੀਤਾ, ਮੈਂ ਤਾਂ ਹਜੇ ਵੀ ਤੇਰੇ ਨਾਲ ਆ।
ਅੱਛਾ, ਰੱਬ ਤੁਹਾਡੇ ਨਾਲ ਹਜੇ ਵੀ ਨਾਲ ਆ। ਤੁਹਾਨੂੰ ਲੱਗਦਾ ਕਦੇ ਤੁਹਾਡੇ ਦਿਲ 'ਚ ਨਹੀਂ ਹੈ ਕਿ ਦੁਬਾਰਾ ਹੀ ਗੱਲ ਹੋਵੇ ਤਾਂ ਕਿਵੇਂ ਪਿਆਰ ਤੁਹਾਡਾ ਜਾਗੂਗਾ?
ਨਹੀਂ, ਹੁਣ ਪਿਆਰ ਤਾਂ ਨਹੀਂ ਜਾਗਦਾ ਜੀ, ਕਿਉਂਕਿ ਬੰਦਾ ਯਾਦ ਹੀ ਰਹਿ ਜਾਂਦੀ, ਕੌਣ ਬੰਦਾ ਕਿਸੇ ਨੂੰ ਯਾਦ ਕਰਦਾ ਤੋਂ ਬਾਅਦ ਹੀ, ਹਨਾ ਜੀ।
ਹਾਂ, ਮਨ ਨਾ ਮਰ ਜਾਣਾ ਪਿੱਛੇ ਯਾਦਾਂ ਰਹਿਣੀਆਂ। ਚਲੋ ਛੱਡੋ ਹੀ, ਪੋਡਕਾਸਟ ਸਾਡੇ ਇੱਥੇ ਖਤਮ ਹੁੰਦਾ।
ਇਹ ਤਾਂ ਹੈ।
ਬਾਈ ਥੋੜਾ ਸਾਈਡ ਹੋ ਚੁੱਕਾ। ਮਿਲਦੇ ਹਾਂ ਅਗਲੇ ਪੋਡਕਾਸਟ ਦੇ ਨਾਲ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਪਿੰਡਾਂ ਵਾਲੇ ਕਲਾਕਾਰ, ਧੰਨਵਾਦ। ਆਦਾ ਬਾਈ ਤੁਹਾਡਾ ਥੋੜਾ ਸੀਰੀਅਸ ਹੋ ਗਿਆ। ਬਾਈ ਕੋਈ ਗੱਲ ਨਹੀਂ, ਕੁੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵੀਰੇ।